ਆਇਆ ਤੈਨੂੰ ਚੀਜ਼ੀ ਦੇਵਾਂ। ਓਏ, ਆਹ ਕਿੱਧਰ ਭੱਜਿਆ ਉਹਨਾਂ ਤੂੰ ਕਰ।
ਅਮਰ ਤਾਂ ਤਿਆਰ ਹੀ ਰਹਿੰਦੀ ਸਾਡੀ ਚੀਜ਼ ਨਹੀਂ।
ਆ ਅਮਰਤ, ਅਮਰਤ ਨੂੰ ਚੀਜ਼ੀ ਦਿੰਨੇ ਆਪਾਂ।
ਖਾਓਗੇ ਨਾ ਤੂੰ?
ਆਏ ਆਏ ਆਏ, ਕੀ ਖਾਏਗਾ? ਜਲੇਬੀ ਖਾਏਗਾ ਤੂੰ?
ਆ ਜਾ, ਖਾ ਲਾ, ਗਾਂਹ ਆ,
ਕੀੜਾ ਲੱਗ ਜੂਗਾ ਦੰਦਾਂ ਨੂੰ। ਓਹੋ, ਖਾ ਹੁਣ, ਖਾ ਤੂੰ, ਖਾ ਤੂੰ,
ਖਾ ਲਾ, ਖਾ ਖਾ ਵੀ ਹੁਣ, ਖਾ ਲਾ, ਖਾ ਲਾ।
ਖਾ, ਇੱਥੇ ਬਹਿ ਕੇ ਖਾ।
ਤੂੰ ਖਾ।
ਇੱਧਰ ਮੂੰਹ ਕਰਕੇ ਖਾ।
ਇੱਥੇ ਆ, ਪਰੇ ਕਿਤੇ ਭੱਜੀ ਜਾਂਦੀ ਤੇਰਾ।
ਹੋਰ ਦੇਵਾਂਗੇ,
ਖਾ ਲਾ, ਖਾ ਲਾ, ਖਾ ਲਾ, ਐਨੂੰ ਮੂੰਹ ਕਰਕੇ ਖਾ, ਐਨੂੰ ਮੂੰਹ ਕਰਕੇ।
ਹੋਰ ਖਾਊਗਾ ਮਤ।
ਉਹ ਖਾ ਗਿਆ।
ਲੈ ਵੀ, ਲੈ ਯਾਰ, ਆ ਪਕੌੜੇ।
ਸਵਾਦ ਆ?
ਲੈ ਤਾਂ ਲੈ ਲੈ।
ਮੈਂ ਵਿਆਹ ਤੇ ਗਏ, ਭਾਜੀ ਦਿੱਤੀ ਉਹਨਾਂ ਨੇ ਮੈਨੂੰ। ਹਲਾ ਚੱਕ
ਯਾਦ ਨਹੀਂ।
ਖਾ ਕੇ ਮੈਂ ਵੀ ਚੱਕ ਲੈਣਾ ਇੱਕ।
ਚੱਕ ਚੱਕ, ਲੈ ਵੀ ਕੁੜੀਏ, ਤੂੰ ਵੀ ਖਾ,
ਖਾ ਲਏ ਸੀ।
ਖਾ ਲਾ, ਖਾ ਲਾ।
ਪਤਾ ਉਹਦਾ ਪਹਿਲਾਂ ਹੀ।
ਕਿੱਥੋਂ ਲਿਆਂਦੇ?
ਵਿਆਹ ਤੇ ਗਿਆ ਸੀਗਾ ਮੈਂ, ਭਾਜੀ ਦਿੱਤੀ। ਹੋਰ ਵੀ ਚੀਜ਼ਾਂ ਆਈਆਂ ਨਾਲ, ਕੋਈ ਇਕੱਲੀ ਥੋੜਾ।
ਨਹੀਂ, ਕਿਹਦੇ ਵਿਆਹ ਤੇ?
ਕਿਸੇ ਦੇ ਵੀ ਮੈਂ ਗਿਆ, ਬਸ ਮੇਰਾ ਬੇਲੀ ਸੀ
ਇਹ ਗਾ
ਕਿ ਆਪਣੇ ਪਿੰਡ।
ਤੇ।
ਸਵਾਦ ਆ ਨਾ?
ਲੈ ਆ ਵੇ ਇਧਰ ਨੂੰ, ਆ ਵੇ ਇਧਰ।
ਹੂੰ
ਇਹ ਜਲੇਬੀ ਹੈ।
ਹੂੰ ਹੂੰ
ਕੌਣ ਖਾਊਗਾ ਜਲੇਬੀ, ਦੱਸੋ?
ਕਹਿੰਦੀ ਗੋਲ ਗੋਲ ਜਲੇਬੀ ਆ।
ਇਹ ਗੋਲ ਆ, ਕੌਣ ਖਾਊਗਾ ਜਲੇਬੀ ਗੋਲ ਗੋਲ? ਤੂੰ ਖਾਏਗਾ?
ਕਿ ਮੈਂ ਖਾਊਂਗਾ ਡੈਡੀ।
ਹੈਂ?
ਕਹੀ।
ਖਾਲਾ ਖਾਲਾ ਦਾ ਉਹਦਾ ਫਿਰ ਹੋਰ ਦੇ ਦੂੰਗਾ ਤੈਨੂੰ। ਉਦੋਂ ਬਾਅਦ ਪਤਾ ਹੋਰ ਕੀ ਆ? ਉਦੋਂ ਬਾਅਦ ਲੱਡੂ ਖਾਏਗਾ?
ਸ਼ੱਕਰ ਪਾਰੇ।
ਲੱਡੂ ਖਾ ਲਾ, ਉਹ ਖਾ ਲਾ।
ਖਾ ਲਾ,
ਇਹ ਤਾਂ
ਲੈ ਯਾਰ, ਤੂੰ ਖਾ, ਖਾ ਲਾ ਲੱਡੂ, ਮਿੱਠਾ ਹੈ।
ਖਾ ਲਾ ਯਾਰ, ਮਿੱਠਾ।
ਸ਼ੱਕਰ ਪਾਰਾ ਖਾਊਂਗੀ ਮੈਂ।
ਸ਼ੱਕਰਪਾਰੇ ਖਾਣੇ ਆ?
ਚਲ ਸ਼ੱਕਰ ਪਾ ਦੇ।
ਲੈ ਆ ਅੱਗੇ ਤੋਂ ਅੱਗੇ ਕਿ ਸ਼ੱਕਰਪਾਰੇ ਹੈ। ਲੈ ਸ਼ੱਕਰਪਾਰੇ ਖਾ ਲਾ ਤੂੰ ਬਸ। ਹਜੇ ਹੋਰ ਵੀ ਚੀਜ਼ ਹੈਗੀ ਆ, ਹਜੇ ਹੋਰ ਵੀ ਤੁਹਾਨੂੰ ਵਿਖਾਈ ਨਹੀਂ।
Thank you.
ਪਕੌੜੇ ਬਹੁਤ ਸਵਾਦ ਬਣਾਏ ਆ।
ਹੂੰ ਪਕੌੜੇ ਕੀ ਤੇ ਆ ਵੇਖ ਗੁਲਾਬ ਜਾਮਣ ਸੀਗੇ ਤੇ ਮੇਰੇ ਕੋਲ ਬਾਕੀ ਤੇ ਮੈਂ ਖਾ ਗਿਆ, ਦੋ ਹੀ ਬਚੇ ਆ।
ਅੱਛਾ।
ਹੁਣ ਗੁਲਾਬ ਜਾਮਣ ਦੱਸੋ ਕਿਹੜਾ ਖਾਊਗਾ?
ਹੂੰ
ਤੈਨੂੰ ਤਾਂ ਸ਼ੂਗਰ ਆ।
ਮੈਂ ਖਾਣੇ ਨਹੀਂ, ਮੈਂ ਤੁਹਾਨੂੰ ਖਵਾਈ ਇਹਨਾਂ ਨਾਲੇ।
ਡੈਡੀ ਮੇਰੇ ਖਾ।
ਖਾਊ ਅਮ ਤੂੰ ਕਾਲਾ ਗੁਲਾਬ ਜਾਮਣ ਹੈਂ? ਜਲੇਬੀ ਖਾਣੀ ਹੈ?
ਉਹ
ਹਲ ਜਲੇਬੀ ਖਾ।
ਨਾ
ਇੱਕ ਮਿੰਟ, ਇਹਨੂੰ ਜਲੇਬੀ ਖਾਣ ਦੇ।
ਜਲੇਬੀ ਦੇ ਸ਼ੌਕੀਨ ਹਮ ਤੂੰ।
ਉਹ ਤੋਂ ਬਾਅਦ ਇੱਕ ਚੀਜ਼ ਹੋਰ ਵੀ ਆਪਣੇ ਕੋਲੇ ਹੈਂ ਵਿਖਾਉਣਾ ਆ, ਜਿਹਨੇ ਖਾਣਾ ਗੁਲਾਬ ਜਾਮਣ ਵੀ ਖਾ ਸਕਦਾ।
ਇੰਨਾ ਵੀ ਨਾ ਕਿ ਲਿਆ ਰੱਖਿਆ।
ਉਹ ਦਹੀਂ ਮਾੜਾ ਸ਼ੱਕਰ ਪਾਰਾ ਉਹ ਕਾਟਮਾਂ ਨੂੰ ਪਾ ਕੇ ਆਈ।
ਆ ਲੈ।
ਨਹੀਂ,
ਆ ਲੈ।
ਕਾਟੋ ਖਾ ਲੋਗੇ?
ਖਾ ਲੂਗੀ, ਉਹਨੂੰ ਚੜਦੀ ਹੈ। ਆਵੇ ਹੁਣ ਮੈਂ ਪਤਾ ਕੀ ਖਾਣਾ, ਮੈਨੂੰ ਮੇਰੇ ਕੋਲ ਕਿੰਨੂ ਆਵਾ ਤੇ ਕਿੰਨੂ ਕੀ ਆ, ਮਿੱਠੇ ਮਿੱਠੇ ਕਿੰਨੂ ਆ।
ਹੂੰ ਹੂੰ ਹੂੰ।
ਕਰਦ ਲੈ ਕੇ ਆਈ ਇੱਕ ਕਰਦ ਤੇ ਨੂਨ ਚੱਕ ਲਿਆ। ਆਪਾਂ ਉਵੇਂ ਖਾਵਾਂਗੇ ਜਿਵੇਂ ਉਹ ਨਹੀਂ ਸਕੂਲ ਚ ਜਵਾਕਾਂ ਨੂੰ ਦਿੰਦੇ ਹੁੰਦੇ ਸੀ ਕਿੰਨੂ, ਉਵੇਂ ਖਾਵਾਂਗੇ। ਕਰਦ ਲਿਆਈ ਇੱਕ, ਸਿਲੰਡਰ ਕੋਲੇ ਪਈ ਆ, ਗੈਸ ਕੋਲੇ।
ਸਵਾਦ ਹਮ ਤੂੰ, ਸਵਾਦ ਆ।
ਜਦੋਂ ਮੈਂ ਸਕੂਲੇ ਸੀ ਪੜ੍ਹਦਾ ਸੀ ਨਾ, ਨਿੱਕੇ ਨਿੱਕੇ ਹੁੰਦੇ ਸੀਗੇ ਤੇ ਫਿਰ ਕਿੰਨੂ ਵੇਚਣ ਆਉਂਦਾ ਸੀਗਾ ਭਾਈ, ਉਹ ਸਾਨੂੰ ਕਿੰਨੂ ਨੂੰ ਨਾ ਇਸ ਤਰ੍ਹਾਂ ਕੱਟ ਦਿੰਦਾ ਸੀ, ਐਂ ਵਿਚਾਲ ਐਂ ਕੱਟ ਕੇ ਐਂ ਦੋ ਹਿੱਸੇ ਬਣ ਗਏ।
ਹੂੰ।
ਹੁਣ ਦੇ ਲੂਣ ਫੜਾਈ।
ਅੱਛਾ, ਨੂਣ ਤੇ ਲਾ ਕੇ ਤੇ ਖਾ ਲੈਂਦੇ ਸੀ।
ਆ ਵੇਖੀ ਨਜ਼ਾਰਾ, ਬੜਾ ਸਵਾਦ ਹੀ ਬੜਾ ਆਉਂਦਾ ਸੀਗਾ ਖਾਣ ਦਾ ਸੀ ਤਾਂ ਨਿੱਕੇ ਨਿੱਕੇ ਹੁੰਦੇ ਹੀ ਖਾਂਦੇ ਹੁੰਦੇ ਸੀ। ਐਂ ਦੇ ਦਿੰਦਾ ਸੀ ਉਹ। ਹਾਂ,
ਸਵਾਦ ਹਮ ਤੂੰ ਖਾਏਗਾ ਕਿੰਨੂ? ਅੱਛਾ,
ਹੂੰ। ਆ ਵੇ,
ਜਲੇਬੀਆਂ ਖਾਂਦੀ।
ਅਸੀਂ ਤਾਂ ਐਂ ਖਾ ਜਾਂਦੇ। ਹੂੰ
ਇਹਦੇ ਚ ਤੇ ਇਹਦੇ ਚ ਕੀ ਫਰਕ ਆ ਖਾਣ ਚ?
ਹੂੰ
ਇਹਦੇ ਚ ਤੇ ਐਵੇਂ ਛਿੱਲੜ ਕੇ ਖਾਣ ਚ ਕੀ ਫਰਕ ਆ?
ਫਰਕ ਤਾਂ ਸਵਾਦ ਹੈ ਬਸ ਐਂ ਬਚਪਨ ਦਾ ਯਾਦ ਜੀ ਆਉਂਦੀ ਵੀ ਐਂ ਖਾਂਦੇ ਹੁੰਦੇ ਸੀ, ਹੋਰ ਕੀ।
ਐ ਇਕੱਠਾ ਰਸ ਜਾ ਆਇਆ ਦਾ।
ਉਹ ਤੇ ਵਧੀਆ ਨਿੱਕੀਆਂ ਨਿੱਕੀਆਂ ਫਾੜੀਆਂ।
ਅਮਤੂ ਨੂੰ ਵੀ ਦੋ ਕਿੰਨੂ, ਅਮਤੂ ਖਾਣਾ ਕਿੰਨੂ?
ਬਹੁਤ ਸਵਾਦ ਲੱਗਦਾ।
ਮਿੱਠੇ ਆ। ਇਹਨਾਂ ਦੇ ਕਿਵੇਂ ਐਤਕੀ ਛਿੱਲੜ ਜਿਹੇ ਹੋ ਗਏ।
ਯਾਰ ਨੂੰ ਵੀ ਦੇ ਦੋ ਕਿੰਨੂ।
ਲੈ ਖਾ ਲਾ।
ਮੈਂ ਨਹੀਂ ਖਾਂਦੀ ਕਿੰਨੂ।
ਹੂੰ
ਠੰਡੇ ਆ ਨਹੀਂ ਖਾਣ।
ਖਾਣੀ ਹੁਣ ਤਾਂ ਠੀਕ ਹੈ, ਤੂੰ ਖਾ ਲਾ,
ਅੰਮ੍ਰਿਤ ਨੂੰ ਦੇ।
ਨਹੀਂ ਮੇਰੇ ਪੁੱਤ।
ਖਾ ਲਾ, ਕੁਛ ਨਹੀਂ ਹੁੰਦਾ।
ਫਿਰ ਤਾਂ ਮੇਰੇ
ਖਾ ਲੋ, ਖਾ ਲੋ।
ਹਾਂ ਲੈ ਤੂੰ ਖਾ ਵੀ
ਮੈਂ ਅਹ, ਖਾਊਂਗਾ, ਬਾਅਦ ਚ ਖਾਊਂਗਾ।
ਜਾਂ ਤੂੰ ਖਾਣਾ, ਐ ਸਵਾਦ ਬਹੁਤ ਲੱਗਦੇ।
ਮੈਨੂੰ ਨਹੀਂ ਵਧੀਆ ਲੱਗਦਾ।